ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਛਾ ਬੱਚਿਓ, ਅੱਜ ਆਪਾਂ ਕੀ ਕਰਨਾ ਹੈਗਾ ਕਿ ਅੱਜ ਆਪਾਂ ਇੱਥੇ ਨਾ ਇੱਕ ਗੇਮ ਖੇਡਾਂਗੇ, ਲੇਕਿਨ ਗੇਮ ਕੱਲੀ ਗੇਮ ਨਹੀਂ ਰਹੇਗੀ। ਗੇਮ ਦੇ ਵਿੱਚੋਂ ਤੁਹਾਨੂੰ ਅੱਜ ਸਿੱਖਣ ਨੂੰ ਵਾਕਈ ਬਹੁਤ ਕੁਝ ਮਿਲੇਗਾ। ਠੀਕ ਹੈ? ਸਾਡੇ ਕੋਲ ਜਿੱਦਾਂ ਉੱਪਰਲੇ ਤਿੰਨ ਗਰੁੱਪ ਹੈਗੇ ਨੇ, ਤਿੰਨਾਂ ਗਰੁੱਪਾਂ ਦੇ ਵਿੱਚੋਂ ਮੈਂ ਸਿਰਫ ਤਿੰਨ ਟੀਮਾਂ ਬਣਾਉਣੀਆਂ ਨੇ ਇੱਥੇ। ਠੀਕ ਹੈ ਜੀ? ਵੱਡਿਆਂ ਬੱਚਿਆਂ ਦੇ ਵਿੱਚੋਂ ਮੈਨੂੰ ਇੱਕ ਬੱਚਾ, ਛੋਟੇ ਬੱਚਿਆਂ ਦੇ ਵਿੱਚੋਂ ਵੀ ਮੈਨੂੰ ਇੱਕ ਬੱਚਾ ਤੇ ਬਿਲਕੁਲ ਇੱਕ ਛੋਟਾ ਬੱਚਾ ਨਾਲ। ਠੀਕ ਹੈ? ਆਪਾਂ ਸਿਰਫ ਐਦਾਂ ਕਰਕੇ ਹੀ ਇਹਨੂੰ ਬਣਾਵਾਂਗੇ। ਹੱਥ ਛੱਡ ਦਿਓ, ਸਿਲੈਕਸ਼ਨ ਮੈਂ ਰੈਂਡਮਲੀ ਕਰ ਲੈਣਾ ਵਾਂ। ਵੱਡੇ ਗਰੁੱਪ ਦੇ ਵਿੱਚੋਂ ਬਾਬਾ ਅਜੀਤ ਸਿੰਘ ਗਰੁੱਪ ਦੇ ਬੱਚੇ ਹੱਥ ਖੜੇ ਕਰੋ। ਆ ਜਾ। ਹੱਥ ਖੜੇ ਰੱਖਿਓ, ਖੜੇ ਰੱਖੋ। ਮੈਂ ਤੁਹਾਡੇ ਤਿੰਨ ਚੋਂ ਸਿਰਫ ਤਿੰਨ ਬੱਚੇ ਸਿਲੈਕਟ ਕਰਨੇ ਹੈਗੇ ਨੇ। ਆ ਜਾ ਨਿਮਰ। ਆ ਜਾ। ਐਸ਼ਮੀਨ, ਆ ਜਾ। ਠੀਕ ਹੈ, ਹੁਣ ਇਸ ਤੋਂ ਨੀਚੇ ਵਾਲਾ ਗਰੁੱਪ ਜਿਹੜਾ ਹੈਗਾ, ਓਕੇ, ਠੀਕ ਹੈ, ਡਨ। ਅਮਨ, ਆ ਜਾ ਬੱਚੇ, ਇਧਰਲੇ ਗਰੁੱਪ ਚ ਆ ਜਾ। ਤੇ ਇੱਕ ਹੋਰ ਬੱਚਾ। ਆ ਜਾ ਪ੍ਰਭਦੀਪ, ਉਧਰ ਨਿਮਰ ਵਾਲੇ ਗਰੁੱਪ ਦੇ ਕੋਲ ਚਲੇ ਜਾ। ਉਧਰ ਪਹੁੰਚੋ। ਉਸ ਤੋਂ ਥੱਲੇ ਵਾਲਾ ਗਰੁੱਪ, ਇਸ ਵਿੱਚ ਬੱਚੇ ਬੜੇ ਆ। ਹਰੇ ਕਸ। ਆ ਗਈ ਹੈ, ਕੌਣ ਕੌਣ ਆ ਗਿਆ ਮੇਰੇ ਕੋਲ? ਓਕੇ, ਸੀਰਤ ਆ ਜਾ। ਗੋਬਿੰਦ ਡੈਰੀ ਵਾਲੇ ਆ ਚੁੱਕਿਆ ਹੋਇਆ, ਮਿਨਿਸਟਰ ਆ ਚੁੱਕੀ ਹੋਈ ਹੈ। ਇੱਧਰ ਆ ਜਾ। ਕਿੰਨੇ ਬੱਚੇ ਹੋ ਗਏ? ਤਿੰਨ ਤੇ ਤਿੰਨ, ਛੇ। ਸਿਰਫ ਇੱਕ ਬੱਚਾ ਲੈਣਾ ਬਸ ਆਪਾਂ।
ਆ ਜਾ, ਤੇਰੀ ਵਾਰੀ। ਚਲੋ, ਹੁਣ ਸਾਰੇ ਹੱਥ ਥੱਲੇ ਕਰੋ। ਆ ਜਾਓ ਪਲੀਜ਼, ਇੱਧਰ ਆ ਜਾਓ ਬੱਚਿਓ। ਜਿਹੜਾ ਸਰ ਨਾ ਛੋਟੇ ਵਾਲਾ ਹਿਸਾਬ ਕਿਤਾਬ ਸਾਡੇ ਕੋਲ ਬਣਿਆ ਹੈਗਾ, ਬਸ ਸਾਰੇ ਚ ਬਰਾਬਰ ਹੀ ਬਣ ਗਿਆ ਹਿਸਾਬ ਕਿਤਾਬ ਆਲਮੋਸਟ। ਓਕੇ, ਇਹ ਇੱਕ ਪਿਰਾਮਿਡ ਬਣੇਗਾ, ਟਾਵਰ ਬਣੇਗਾ, ਇਹ ਇੱਕ ਟਾਵਰ ਬਣੇਗਾ ਤੇ ਉਹ ਤੀਸਰਾ ਇੱਕ ਟਾਵਰ ਬਣੇਗਾ। ਆਪਾਂ ਟਾਈਮ ਰੱਖਾਂਗੇ ਓਨਲੀ ਐਂਡ ਓਨਲੀ 1 ਮਿੰਟ, ਠੀਕ ਹੈ? 1 ਮਿੰਟ ਦੇ ਵਿੱਚ ਆਪਾਂ ਇਹ ਟਾਵਰ ਕੰਪਲੀਟ ਕਰਨਾ ਹੈਗਾ। ਆਪਣੀ ਆਪਣੀ ਪੋਜੀਸ਼ਨਸ ਲੈ ਲਓ ਟੀਮ, ਫਟਾਫਟ ਆਪਣੀਆਂ ਪੋਜੀਸ਼ਨਸ ਲਓ, ਜਿਹੜੀਆਂ ਜਿਹੜੀਆਂ ਟੀਮ ਆਪਾਂ ਸਿਲੈਕਟ ਕੀਤੀਆਂ ਨੇ। ਹੁਣ ਸੁਣੋ, ਗੇਮ ਇੰਟਰਸਟਿੰਗ ਹੈ। ਇਹਦੇ ਵਿੱਚ ਜਿਹੜਾ ਇਹ ਵਾਲਾ ਪਿਰਾਮਿਡ ਬਣੇਗਾ ਨਾ, ਇਹ ਪਿਰਾਮਿਡ ਦੀ ਖਾਸੀਅਤ ਇਹ ਹੋਏਗੀ ਕਿ ਇਹ ਪਿਰਾਮਿਡ ਦੇ ਬੇਸ ਦੇ ਉੱਤੇ ਹੋਣਗੇ ਸੱਤ ਕੱਪ। 7 ਤੋਂ ਬਾਅਦ 6, 6 ਤੋਂ ਬਾਅਦ 5, 5 ਤੋਂ ਬਾਅਦ 4, 3, 2, 1। ਤੁਹਾਡੇ ਵਾਲੇ ਕੋਲ, ਦੋਨਾਂ ਦੇ ਕੋਲ ਟੇਬਲ ਵੱਡਾ ਹੈਗਾ, ਜਗ੍ਹਾ ਵੀ ਵੱਡੀ ਦਿੱਤੀ ਹੈ। ਇਹ ਤੁਹਾਡਾ ਸ਼ੁਰੂ ਹੋਏਗਾ ਬੇਸ 8 ਕੱਪ ਤੋਂ। 8, 7, 6, 5, 4, 3, 2, 1। ਮੈਥਮੈਟਿਕਸ ਕਿੰਦਾ ਤੇਜ਼ ਹੈ ਬਈ, ਜਲਦੀ ਦੱਸੋ। 8, 5, 6, ਸੌਰੀ, 8, 7, 6, 5, 4, 3, 2, 1। ਟੋਟਲ ਦੱਸੋ। 8, 7, 6, 5, 4, 3, 2, 1। ਟੋਟਲ। ਬੱਚੇ ਬੈਠ ਜਾਓ। ਵੈਰੀ ਗੁੱਡ, 36। ਇਹ ਤੁਹਾਡੇ ਦੋਨਾਂ ਦੇ ਕੱਪ ਜਿਹੜੇ ਹੈਗੇ ਨੇ 36, 36 ਕੱਪ ਨੇ। ਤੇ ਇਸ ਗਰੁੱਪ ਦੇ ਕੋਲ ਕੱਪ ਹੈਗੇ ਨੇ 28। ਠੀਕ ਹੈ, ਓਕੇ। ਹੁਣ ਆਪਾਂ ਟਾਈਮਿੰਗ ਸ਼ੁਰੂ ਕਰ ਲਈਏ, ਠੀਕ ਹੈ? ਇੱਕ ਮਿੰਟ ਰੁਕੋ। ਅੱਛਾ ਬਈ, ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ ਇਹਨਾਂ ਤਿੰਨਾਂ ਚੋਂ ਦੇਖ ਕੇ ਲੱਗਦਾ ਪਿਆ ਕੋਈ ਕਿਹੜੀ ਟੀਮ ਜਿੱਤੇਗੀ? ਕੋਈ ਨਹੀਂ ਟੀਮ? ਕਿਹੜੀ ਵਾਲੀ? ਵਿਚਕਾਰ ਵਾਲੀ? ਚਲੋ, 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 ਕੋਈ ਬਾਤ ਨਹੀਂ। ਆਪਾਂ ਸ਼ੁਰੂ ਕਰੀਏ? ਆਪਾਂ ਸ਼ੁਰੂ ਕਰੀਏ? ਕਰ ਦਈਏ ਸ਼ੁਰੂ? ਓਕੇ, 1, 2, 3, ਸਟਾਰਟ। ਬੇਟੇ ਬੈਠੇ ਰਹੋ, ਬੇਟੇ ਬੈਠੇ ਰਹੋ, ਬੇਟੇ ਨੀਚੇ ਬੈਠ ਜਾਓ। 30 seconds over. 30 seconds over. ਬੈਠੋ, ਬੈਠੋ, ਬੈਠੋ।
3, 2, 1, stop! Stop, stop, stop. ਨਹੀਂ, ਨਹੀਂ, ਉਹ ਵੀ ਡੇਗਤਾ ਤੂੰ। ਥੋੜ੍ਹਾ ਜਿਹਾ ਟਾਈਮ ਹੋਰ ਬਣ ਜਾ। ਆਪਾਂ ਮਾਤਰ ਇੱਕ ਕੰਮ ਕਰਦੇ ਆਂ, ਆਪਾਂ ਇਹਨਾਂ ਨੂੰ ਨਾ ਸਿਰਫ 30 ਸੈਕਿੰਡਸ ਹੋਰ ਦਿੰਦੇ ਹੈਗੇ ਆਂ। 1, 10, 2, 3 ਤੇ ਸ਼ੁਰੂ ਹੈ ਐਂਡ ਟਾਈਮ ਸਟਾਰਟਸ now. ਚੱਲਣ ਦਿਓ, ਚੱਲਣ ਦਿਓ। That's it, 30 second ਖਤਮ। ਸਟਾਪ, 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 ਸਟਾਪ। ਅੱਛਾ ਚਲੋ, ਦੋ ਰਹਿ ਗਏ। ਕੋਈ ਨਹੀਂ, ਇੱਕ ਕੰਮ ਕਰੋ, ਹੁਣ ਮੈਂ ਵਿਦਆਊਟ ਟਾਈਮ ਤੁਹਾਨੂੰ ਦੱਸ ਰਿਹਾ, ਆਰਾਮ ਨਾਲ ਇਹਨਾਂ ਨੂੰ, ਆਪਣੇ ਪਿਰਾਮਿਡਸ ਨੂੰ ਪੂਰਾ ਕਰੋ। ਆਰਾਮ ਨਾਲ ਆਪਣਾ ਪਿਰਾਮਿਡ ਪੂਰਾ ਕਰੋ, ਆਰਾਮ ਨਾਲ। ਕੋਈ ਨਹੀਂ, ਮੈਨੂੰ ਪਤਾ, ਜਾਣ ਕੇ। ਬੈਠੋ ਸਾਰੇ ਜਾ ਕੇ, ਪਲੀਜ਼ ਬੈਠੋ ਜਾ ਕੇ। ਸਾਰੇ ਬੱਚੇ ਬੈਠੋ, ਬੈਠ ਜਾਓ, ਸਾਰੇ ਬੈਠ ਜਾਓ। ਬੱਚੇ, ਹੁਣ ਇਸ ਚੀਜ਼ ਦਾ, ਅੱਛਾ, ਅੱਛਾ, ਪਲੀਜ਼ ਸਾਇਲੈਂਟਲੀ ਹੋ ਕੇ ਬੈਠ ਜਾਓ। ਪਹਿਲਾਂ ਤੇ ਇਹ ਦੱਸੋ, ਮਜ਼ਾ ਆਇਆ? ਠੀਕ ਹੈ। ਹੁਣ ਮੈਂ ਤੁਹਾਡੇ ਸਾਹਮਣੇ ਇੱਕ ਐਕਟ ਕਰਾਂਗਾ, ਜਿਹਦੇ ਕਾਰਨ ਤੁਸੀਂ ਆਪ ਹੈਰਾਨ ਹੋਵੋਗੇ। ਇਹਨਾਂ ਸਭ ਨਾਲੋਂ ਸੋਹਣਾ ਪਿਰਾਮਿਡ ਕਿਹੜਾ ਲੱਗਦਾ ਪਿਆ? ਠੀਕ ਹੈ। ਹੁਣ ਸੁਣਨ ਵਾਲੀ ਗੱਲ ਹੈ। ਅੱਛਾ, ਅੱਛਾ, ਸੁਣੋ ਪਲੀਜ਼ ਬੇਟੇ, ਚੁੱਪ। ਹੁਣ ਸੁਣੋ ਮੇਰੀ ਗੱਲ।
ਅਸੀਂ ਸਾਰਿਆਂ ਨੇ ਪਿਰਾਮਿਡਸ ਬਣਾਏ। ਜਿਹੜੀ ਗੱਲ ਲੈਣ ਵਾਲੀ ਸੀਗੀ, ਮੈਡਮ ਨੇ ਵੀ ਮੈਨੂੰ ਵਿੱਚੋਂ ਟੋਕਿਆ ਕਿ ਸਰ, ਉੱਪਰ ਪੱਖਾ ਚੱਲਦਾ ਪਿਆ ਹੈਗਾ, ਐਕਸਟਰਨਲ ਫੈਕਟਰ ਬਹੁਤ ਸਾਰੇ ਨੇ ਜਿਹਦੇ ਕਾਰਨ ਪਿਰਾਮਿਡ ਨਹੀਂ ਬਣ ਪਾ ਰਿਹਾ। ਕਈਆਂ ਦਾ ਜਦੋਂ ਬਣਦਾ ਪਿਆ, ਉਹਨਾਂ ਕੋਲੋਂ ਆਪ ਕੋਲੋਂ ਗਲਤੀਆਂ ਹੁੰਦੀਆਂ ਪਈਆਂ ਨੇ ਤੇ ਕਈਆਂ ਨੂੰ ਜਿਹੜੀ ਇਹ ਗਲਤੀ ਹੈ, ਇਹ ਹਵਾ ਵੀ ਦਿੰਦੀ ਪਈ ਹੈਗੀ। ਐਦਾਂ ਹੀ ਹੋਇਆ, ਤੁਸੀਂ ਸਾਰਿਆਂ ਨੇ ਚੀਜ਼ ਦੇਖੀ। ਹੁਣ ਹੋਇਆ ਕੀ ਕਿ ਆਹ ਜਿਹੜਾ ਸਰਨਾ ਸੋਹਣਾ ਪਿਰਾਮਿਡ ਬਣਿਆ ਪਿਆ ਹੈਗਾ, ਠੀਕ ਹੈ, ਮੈਂ ਕੁਝ ਨਹੀਂ ਕਰਾਂਗਾ ਤੁਹਾਡੇ ਸਾਹਮਣੇ, ਸਿਰਫ ਇੱਕ ਠੋਕਰ ਤੇ ਇਹ ਸਾਰਾ ਪਿਰਾਮਿਡ ਖਤਮ। ਬੱਚੇ, ਐਦਾਂ ਹੀ ਤੁਹਾਡੀ ਲਾਈਫ ਹੈ। ਕਿੰਨੀ ਮਿਹਨਤ ਲੱਗੀ ਇਹ ਸਭ ਨੂੰ ਬਣਾਉਣ ਲੱਗਿਆ, ਪਰ ਸਿਰਫ ਤੁਹਾਡਾ ਇੱਕ ਐਕਟ ਇਸ ਨੂੰ ਤੋੜਨ ਲੱਗਿਆ ਸਾਨੂੰ ਮਿੰਟ ਨਹੀਂ ਲੱਗਾ। ਬੰਦੇ ਨੂੰ ਆਪਣਾ ਕਰੈਕਟਰ ਬਣਾਉਣ ਲਈ, ਬੰਦੇ ਨੂੰ ਆਪਣੀ ਗੁੱਡਵਿਲ ਬਣਾਉਣ ਲਈ, ਬੰਦੇ ਨੂੰ ਆਪਣੇ ਆਪ ਨੂੰ ਖੜਾ ਕਰਨ ਲਈ ਪੂਰੀ ਉਮਰ ਲੱਗ ਜਾਂਦੀ ਹੈ, ਲੇਕਿਨ ਇੱਕ ਗਲਤ ਐਕਟ ਤੁਹਾਡਾ ਤੇ ਤੁਹਾਡੇ ਮਾਪਿਓ ਦਾ, ਦੋਨਾਂ ਦਾ ਸਿਰ ਨੀਵਾਂ ਕਰ ਸਕਦਾ ਹੈ। ਤੁਹਾਡਾ ਸਿਰਫ ਇੱਕ ਗਲਤ ਐਕਟ, ਤੁਸੀਂ ਇੱਕ ਗਲਤ ਕੰਮ ਕੀਤਾ ਨਹੀਂ ਤੇ ਉਹ ਹਾਈਲਾਈਟ ਹੋਇਆ ਨਹੀਂ ਤੇ ਤੁਹਾਡਾ ਕੈਰੀਅਰ ਖਤਮ, ਇਨਫੈਕਟ ਤੁਹਾਡੀ ਲਾਈਫ ਤੱਕ ਖਤਮ, ਕਿਉਂਕਿ ਤੁਹਾਡੇ ਕੋਲ ਇਹ ਸੰਸਾਰ ਇਹੋ ਜਿਹਾ ਹੈ, ਇਹ ਸਮਾਜ ਇਹੋ ਜਿਹਾ ਹੈ, ਤੁਸੀਂ ਇੱਕ ਗਲਤ ਕੰਮ ਕਰੋ, ਤੁਹਾਡੇ ਤੇ ਉਸ ਚੀਜ਼ ਦਾ ਉਹ ਟੈਗ ਲਗਾਉਣ ਨੂੰ ਤਿਆਰ ਬੈਠਾ ਹੋਇਆ। ਤੁਸੀਂ ਇੱਕ ਗਲਤੀ ਕੀਤੀ, ਇੱਕ ਗਲਤੀ, ਸਿਰਫ ਇੱਕ ਗਲਤੀ, ਤੇ ਉੱਥੇ ਬਿਲਕੁਲ ਖਤਮ ਹੋ ਗਿਆ। ਮਿਹਨਤ ਲੱਗੀ ਸੀ ਵਿਚਾਰੇ ਦੀ 1.5 ਮਿੰਟ, 1.5 ਮਿੰਟ ਦੀ, ਮੈਂ ਸਿਰਫ ਇੱਕ ਫਲਿਕ ਕੀਤੀ ਐਂਡ ਖਤਮ। ਇਹ ਫਲਿਕ, ਇਹ ਫਲਿਕ, ਹਾਂ, ਬਾਕੀ ਵੀ ਖਤਮ ਕਰ ਦਾਂਗੇ, ਪਰ ਸੋਹਣਾ ਉਹ ਲੱਗਦਾ ਪਿਆ ਸੀਗਾ, ਸਰ ਨੇ ਪਹਿਲਾਂ ਤਾਂ ਹੀ ਉਹ ਖਤਮ ਕੀਤਾ, ਕਿਉਂਕਿ ਉਹਨਾਂ ਲੋਕਾਂ ਨੇ ਇਸ ਨੂੰ ਐਜ਼ ਏ ਹਾਈਐਸਟ ਬਿਲਡਿੰਗ ਬਣਾ ਲਿਆ ਸੀਗਾ, ਇੱਕ ਹਾਈਐਸਟ ਕਰੈਕਟਰ ਮੇਨਟੇਨ ਕਰ ਲਿਆ ਸੀਗਾ, ਇੱਕ ਹਾਈਐਸਟ ਵੈਲਿਊ ਤੇ ਅਟੇਨ ਕਰ ਲਿਆ ਸੀਗਾ। ਜਿੱਦਾਂ ਹੀ ਉਹ ਵੈਲਿਊ ਦੇ ਉੱਤੇ ਪਹੁੰਚੇ, ਉਹਨਾਂ ਨੇ ਇੱਕ ਗਲਤੀ ਕੀਤੀ ਤੇ ਉਹ ਖਤਮ। ਸੇਮ ਇਦਾਂ ਹੀ ਹੈ ਤੁਹਾਡੀ ਲਾਈਫ ਦੇ ਵਿੱਚ ਵੀ। ਤੁਸੀਂ ਸਕੂਲ ਜਾਂਦੇ ਹੈਗੇ ਹੋ, ਤੁਸੀਂ ਸਕੂਲ ਜਾ ਕੇ ਕੋਈ ਵੀ ਇੱਕ ਗਲਤ ਕੰਮ ਕੀਤਾ, ਉਹ ਸਾਰੀ ਜ਼ਿੰਦਗੀ ਵਾਸਤੇ ਤੁਹਾਡੇ ਤੇ ਇੱਕ ਟੈਗ ਲੱਗ ਜਾਂਦਾ ਹੈ। ਮੈਨੂੰ ਹਾਲ ਤੱਕ ਯਾਦ ਹੈ, ਮੈਂ ਆਪਣੀ ਇੱਕ ਐਗਜ਼ਾਮਪਲ ਦੱਸਾਂ। ਸਾਡੇ ਕੋਲ ਇੱਕ ਕਲਾਸ 'ਚ ਬੱਚਾ ਸੀਗਾ, ਅਸੀਂ ਰੋਜ਼ ਸਕੂਲ ਆਪਣੀ ਜਿਓਮੈਟਰੀ ਲੈ ਕੇ ਜਾਂਦੇ ਹੁੰਦੇ ਸੀਗੇ। ਅਸੀਂ ਇੱਕ ਦਿਨ ਕੀ ਕੀਤਾ, ਲੰਚ ਟਾਈਮ ਦੇ ਉੱਤੇ ਅਸੀਂ ਸਾਰੇ ਬਾਹਰ ਖੇਡਣ ਚਲੇ ਗਏ। ਇੱਕ ਬੱਚੇ ਦਾ ਜਿਓਮੈਟਰੀ ਗੁੰਮ ਹੋ ਗਿਆ। ਉਹਨੇ ਜਾ ਕੇ ਮੈਡਮ ਨੂੰ ਕਿਹਾ ਕਿ ਮੈਡਮ, ਮੇਰਾ ਜਿਓਮੈਟਰੀ ਗੁੰਮ ਹੋ ਗਿਆ। ਠੀਕ ਹੈ ਜੀ, ਹੁਣ ਜਿਓਮੈਟਰੀ ਗੁੰਮ ਹੋ ਗਿਆ, ਉਸ ਤੋਂ ਬਾਅਦ ਕੀ ਹੋਇਆ, ਇੱਕ ਬੱਚੇ ਨੂੰ ਸ਼ੱਕ ਸੀਗਾ ਕਿ ਇਹ ਜਿਓਮੈਟਰੀ ਉਸੇ ਬੱਚੇ ਦੇ ਕੋਲ ਪਿਆ ਹੋਇਆ ਹੈਗਾ। ਜਿੱਦਾਂ ਹੀ ਉਹ ਉਸ ਬੱਚੇ ਦੇ ਕੋਲ ਗਿਆ, ਕਹਿੰਦਾ, "ਮੈਡਮ, ਮੈਨੂੰ ਪੱਕਾ ਪਤਾ ਹੈ ਇਸੇ ਬੱਚੇ ਦੇ ਕੋਲ ਜਿਓਮੈਟਰੀ ਹੈ।"
ਬੱਚਾ ਬਹੁਤ ਗੁੱਸੇ 'ਚ ਸੀਗਾ। ਦੂਜਾ ਬੱਚਾ ਕਹਿੰਦਾ, "ਨਹੀਂ, ਨਹੀਂ, ਮੇਰੇ ਬੈਗ 'ਚ ਨਹੀਂ ਹੈਗਾ।" ਜਦੋਂ ਉਹਦਾ ਬੈਗ ਖੋਲ੍ਹਿਆ ਗਿਆ ਤੇ ਜਿਓਮੈਟਰੀ ਉਹਦੇ ਬੈਗ 'ਚ ਨਿਕਲਿਆ। ਬਿਲੀਵ ਮੀ, ਜਿੰਨੀ ਦੇਰ ਤੱਕ ਸਾਡਾ ਸਕੂਲ ਖਤਮ ਨਾ ਹੋਇਆ, ਅਸੀਂ ਉਹ ਸਾਰੇ ਬੱਚੇ ਉਹਨੂੰ ਚੋਰ ਕਹਿ ਕੇ ਪੁਕਾਰਦੇ ਰਹੇ। ਉਹਦੇ ਨਾਲ ਉਹਦਾ ਸਿਰਫ ਜ਼ਿੰਦਗੀ 'ਚ ਇੱਕ ਗਲਤ ਕੰਮ ਕੀਤਾ, ਕਿੱਥੇ ਤੱਕ ਉਹਨੂੰ ਲੈ ਬੈਠਾ। ਤੁਸੀਂ ਜਿਹੜੇ ਰਸਤੇ ਤੇ ਹੋ, ਇਸ ਰਸਤੇ ਨੂੰ ਅਸੀਂ ਕਹੀਦਾ ਹੈਗਾ ਗੁਰਸਿੱਖੀ ਦਾ ਰਸਤਾ। ਕਿਉਂ? ਤੁਸੀਂ ਕਿਉਂ ਹੋ ਇਸ ਰਸਤੇ ਦੇ ਉੱਤੇ? ਕਿਉਂਕਿ ਤੁਸੀਂ ਆਪਣਾ ਇੱਕ ਟਾਈਮ ਕੱਢਿਆ ਇਹ ਸਭ ਚੀਜ਼ਾਂ ਵਾਸਤੇ ਕਿ ਐਤਕੀ ਦੀ ਗਰਮੀ ਦੀਆਂ ਛੁੱਟੀਆਂ ਨੂੰ ਅਸੀਂ ਸਫਲ ਕਰਨ ਲਈ ਇੱਕ ਗੁਰਮਤ ਕੈਂਪ ਲਾਣਾ ਹੈ। ਤੁਸੀਂ ਹੁਣ ਇਸ ਰਸਤੇ ਦੇ ਪਾਂਧੀ ਹੋ। ਇਸ ਰਸਤੇ ਦੇ ਉੱਤੇ ਅਗਰ ਯਾਦ ਕਰੋ, ਤੁਸੀਂ ਇੱਕ ਗਲਤ ਕੰਮ ਕੀਤਾ, ਮਿੰਟ ਨਹੀਂ ਲੱਗਦਾ, ਕਿਉਂਕਿ ਹਰ ਬੰਦਾ ਲਹਿਣਾ ਨਹੀਂ ਹੁੰਦਾ। ਜਿਹਨੂੰ ਗੁਰੂ ਅੰਗਦ ਬਣਾਉਣ ਲਈ ਨਾਨਕ ਆਪ ਆਵੇ। ਹਰ ਬੰਦਾ ਲਹਿਣਾ ਨਹੀਂ ਹੁੰਦਾ, ਜਿਹਨੂੰ ਗੁਰੂ ਅੰਗਦ ਆਪ ਬਣਾਉਣ ਲਈ ਨਾਨਕ ਆਪ ਆਵੇ। ਉਹ ਲਹਿੰਦਾ ਪਿਆ ਸੀ, ਉਹ ਲਹਿੰਦੇ ਨੂੰ ਅੰਗ ਨਾਲ ਜੋੜ ਕੇ ਅੰਗਦ ਕਰ ਗਏ। ਠੀਕ ਹੈ ਜੀ, ਮਜ਼ੇਦਾਰ ਸੀਗਾ ਕਲਾਸ? ਠੀਕ ਹੈ। ਅੱਗੇ ਤੋਂ ਲਾਈਫ ਦੇ ਵਿੱਚ ਇਹ ਹਮੇਸ਼ਾ ਯਾਦ ਰੱਖਣਾ ਹੈਗਾ ਕਿ ਆਪਣਾ ਕੋਈ ਵੀ ਇਹੋ ਜਿਹਾ ਗਲਤ ਕੰਮ ਨਾ ਹੋਵੇ ਜਿਹਦੇ ਲਈ ਸਾਨੂੰ ਸਾਰੀ ਜ਼ਿੰਦਗੀ ਲਈ ਪਛਤਾਣਾ ਪਵੇ। ਸਾਨੂੰ ਗੁਰੂ ਸਾਹਿਬ, ਗੁਰੂ ਅਮਰਦਾਸ ਮਹਾਰਾਜ ਇੱਕੋ ਚੀਜ਼ ਸਿਖਾਉਂਦੇ ਨੇ, ਐਸਾ ਕੰਮ ਮੂਲੇ ਨਾ ਕੀਚੈ। ਮੇਰੇ ਪਿੱਛੇ ਬੋਲੋ, ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ, ਜਿਤ ਅੰਤ ਪਛੋਤਾਈਐ, ਜਿਤ, ਪਹਿਲਾਂ ਬੋਲੋ, ਜਿਤ ਅੰਤ ਪਛੋਤਾਈਐ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਦੀ ਕਲਾਸ ਇੱਥੇ ਹੀ ਸਮਾਪਤ। ਮੈਂ ਕਰਵਾ ਦਿੰਦਾ।